ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸੱਚੀਆਂ ਕਹਾਣੀਆਂ ਤੇ। ਸਰਜੀਤ ਕੌਰ ਦਾ ਪਤੀ ਗੁਰਦੇਵ ਸਿੰਘ ਇੱਕ ਸਰਕਾਰੀ ਦਫ਼ਤਰ ਵਿੱਚ ਕਲਰਕ ਲੱਗਾ ਹੋਇਆ ਸੀ। ਭਾਵੇਂ ਦਸ ਸਾਲ ਹੋ ਗਏ ਸਨ ਇਹਨਾਂ ਦੇ ਵਿਆਹ ਨੂੰ, ਪਰ ਦੇਖਣ ਵਾਲੇ ਨੂੰ ਤਾਂ ਇੰਝ ਹੀ ਲੱਗਦਾ ਸੀ ਕਿ ਜਿਵੇਂ ਕੱਲ੍ਹ ਹੀ ਵਿਆਹ ਹੋਇਆ ਹੁੰਦਾ। ਦੋਵੇਂ ਹੀ ਇੱਕ ਦੂਜੇ ਨੂੰ ਬਹੁਤ ਪਿਆਰ ਤੇ ਸਤਿਕਾਰ ਕਰਦੇ ਸਨ। ਸੁੱਖ ਨਾਲ ਘਰ ਵੀ ਆਪਣਾ ਬਣਾ ਲਿਆ ਸੀ, ਸੋਹਣੀ ਔਲਾਦ ਸੀ। ਦੋਵੇਂ ਬੱਚੇ ਤੇ ਉਹ ਵੀ ਮੁੰਡੇ। ਬੱਸ ਸਾਰਾ ਦਿਨ ਖੁਸ਼ੀਆਂ ਵਿੱਚ ਹੀ ਬੀਤਦਾ ਸੀ। ਅਚਾਨਕ ਗੁਰਦੇਵ ਦੀ ਤਬੀਅਤ ਖ਼ਰਾਬ ਰਹਿਣ ਲੱਗ ਗਈ ਤੇ ਸਾਲ ਭਰ ਵਿੱਚ ਹੀ ਉਹ ਪਤਨੀ ਤੇ ਬੱਚਿਆਂ ਨੂੰ ਇਕੱਲੇ ਛੱਡ ਇਸ ਦੁਨੀਆ ਤੋਂ ਚਲਾ ਗਿਆ। ਸਰਜੀਤ ਕੌਰ ਅੰਦਰੋਂ ਟੁੱਟ ਗਈ ਸੀ, ਪਰ ਨਿਆਣਿਆਂ ਨੂੰ ਦੇਖ ਕੇ ਉਸਨੇ ਕਦੇ ਵੀ ਹਿੰਮਤ ਨਹੀਂ ਸੀ ਹਾਰੀ। ਭੱਜ ਨੱਠ ਕਰਕੇ ਉਸਨੂੰ ਗੁਰਦੇਵ ਦੇ ਵਿਭਾਗ ਵਿੱਚ ਹੀ ਚਪੜਾਸੀ ਦੀ ਨੌਕਰੀ ਮਿਲ ਗਈ। ਸਰਜੀਤ ਕੌਰ ਨੇ ਬੜੀਆਂ ਮੁਸ਼ਕਲਾਂ ਨਾਲ ਦੋਵਾਂ ਮੁੰਡਿਆਂ ਨੂੰ ਪੜ੍ਹਾਇਆ। ਦੋਵੇਂ ਮੁੰਡੇ ਵਧੀਆ ਨੌਕਰੀ ਉੱਤੇ ਲੱਗ ਗਏ ਤੇ ਨੌਕਰੀ ਵਾਲੀਆਂ ਹੀ ਕੁੜੀਆਂ ਮਿਲ ਗਈਆਂ। ਵੱਡੀਆਂ ਨੌਕਰੀਆਂ 'ਤੇ ਲੱਗਣ ਹੋਣ ਕਰਕੇ ਉਹਨਾਂ ਨੂੰ ਸਰਜੀਤ ਕੌਰ ਦੀ ਚਪੜਾਸੀ ਦੀ ਨੌਕਰੀ ਚੁੱਭਣ ਲੱਗ ਪਈ। ਹੁਣ ਉਹ ਕਿਸੇ ਨਾ ਕਿਸੇ ਬਹਾਨੇ ਸਰਜੀਤ ਕੌਰ ਨੂੰ ਨੌਕਰੀ ਛੱਡਣ ਬਾਰੇ ਕਹਿੰਦੇ ਰਹਿੰਦੇ, "ਮਾਤਾ, ਤੂੰ ਬਹੁਤ ਨੌਕਰੀ ਕਰ ਲਈ, ਹੁਣ ਛੱਡ ਦੇ, ਨਾਲੇ ਘਰੇ ਰਹਿ, ਪੋਤੇ-ਪੋਤੀਆਂ ਨੂੰ ਸੰਭਾਲਿਆ ਕਰ।" ਵੱਡੇ ਮੁੰਡੇ ਨੇ ਸਰਜੀਤ ਕੌਰ ਨੂੰ ਆਖਿਆ। ਸਰਜੀਤ ਕੌਰ ਕੁਝ ਬੋਲਦੀ, ਉਸ ਤੋਂ ਪਹਿਲਾਂ ਹੀ ਛੋਟਾ ਮੁੰਡਾ ਵੀ ਵੱਡੇ ਨਾਲ ਹੀ ਰਲ ਗਿਆ, "ਮਾਤਾ, ਬਾਈ ਜੀ ਸਹੀ ਗੱਲ ਹੀ ਤਾਂ ਕਹਿੰਦੇ ਹਨ। ਨਾਲੇ ਨੌਕਰੀ ਹੈ ਵੀ ਤਾਂ ਚਪੜਾਸੀ ਦੀ, ਘਰੇ ਰਹੋ, ਨਾਲੇ ਲੋਕ ਗੱਲਾਂ ਕਰਦੇ ਹਨ ਤਾਂ ਆਹ ਗੱਲ ਐ, ਮੇਰੇ ਪੁੱਤਰ ਵੱਡੇ ਅਫ਼ਸਰ ਲੱਗ ਗਏ ਤੇ ਚਪੜਾਸਣ ਨੂੰ ਮਾਂ ਕਹਿੰਦੇ ਸ਼ਰਮ ਆਉਂਦੀ ਐ ਇਹਨਾਂ ਨੂੰ। ਵੇ ਇਸੇ ਚਪੜਾਸਣ ਨੇ ਹੀ ਤਾਂ ਤੁਹਾਨੂੰ ਪੜ੍ਹਾ ਲਿਖਾ ਕੇ ਨੌਕਰੀ ਲਗਵਾਇਆ, ਨਹੀਂ ਤਾਂ ਦਿਹਾੜੀਆਂ ਕਰਦੇ ਫਿਰਦੇ ਹੁੰਦੇ।" "ਮਾਤਾ, ਤੂੰ ਤਾਂ ਐਵੇਂ ਗਰਮ ਹੋ ਜਾਂਦੀ ਐਂ, ਸਾਨੂੰ ਕੀ, ਚੱਲ ਸਾਲ ਹੀ ਰਹਿ ਗਿਆ ਤੇਰੀ ਰਿਟਾਇਰਮੈਂਟ ਵਿੱਚ, ਫੇਰ ਵੀ ਤਾਂ ਘਰੇ ਹੀ ਰਹਿਣਾ। ਪੁੱਤ, ਉਦੋਂ ਦੀ ਉਦੋਂ ਦੇਖੀ ਜਾਵੇਗੀ।" ਸਾਲ ਬਾਅਦ ਸਰਜੀਤ ਕੌਰ ਰਿਟਾਇਰ ਹੋ ਗਈ। ਉਸਨੂੰ ਉਸਦੀ ਇੱਕ ਸਹੇਲੀ ਨੇ ਸਲਾਹ ਦਿੱਤੀ, "ਸਰਜੀਤ, ਤੂੰ ਮੈਨੂੰ ਗ਼ਲਤ ਨਾ ਸਮਝੀਂ ਨਾ, ਪਰ ਤੂੰ ਆਪਣੇ ਸਾਰੇ ਪੈਸੇ ਸੰਭਾਲ ਕੇ ਰੱਖੀਂ। ਇਹਨਾਂ ਮੁੰਡਿਆਂ ਦਾ ਕੁਝ ਨਹੀਂ ਪਤਾ, ਕਦੋਂ ਤੀਵੀਆਂ ਮਗਰ ਲੱਗ ਕੇ ਮਾਂ ਪਿਓ ਨੂੰ ਘਰੋਂ ਬਾਹਰ ਕੱਢ ਦੇਣ। ਮੇਰੇ ਨਾਲ ਵੀ ਤਾਂ ਇੰਝ ਹੀ ਹੋਇਆ, ਦੇਖ ਲੈ ਬਿਰਧ ਆਸ਼ਰਮ ਵਿੱਚ ਬੈਠੀ ਆਂ।" ਸਰਜੀਤ ਕੌਰ ਨੂੰ ਮਿਹਰ ਕੌਰ ਦੀ ਗੱਲ ਸਮਝ ਆ ਗਈ ਸੀ। ਇਸੇ ਲਈ ਉਸਨੇ ਸਾਰੇ ਪੈਸੇ ਆਪਣੇ ਹੀ ਨਾਂ ਉੱਤੇ ਜਮ੍ਹਾਂ ਕਰਵਾ ਲਏ। ਇਸ ਗੱਲ 'ਤੇ ਮੁੰਡੇ ਖੁਸ਼ ਨਹੀਂ ਸਨ।
ਕਿਉਂਕਿ ਉਹ ਇਹਨਾਂ ਪੈਸਿਆਂ ਦੀ ਇੱਕ ਹੋਰ ਕੋਠੀ ਖਰੀਦ ਕੇ ਅਲੱਗ ਹੋਣ ਨੂੰ ਫਿਰਦੇ ਸਨ। ਯਾਰ, ਮਾਤਾ ਨੇ ਤਾਂ ਸਾਰੀਆਂ ਹੀ ਉਮੀਦਾਂ ਉੱਤੇ ਪਾਣੀ ਫੇਰ ਦਿੱਤਾ। ਕੁੰਡਲੀ ਮਾਰ ਕੇ ਸੱਪ ਬਣ ਸਾਰੇ ਪੈਸਿਆਂ ਉੱਤੇ ਬਹਿ ਗਈ। ਹਾਂ ਬਾਈ ਜੀ, ਕੱਲ੍ਹ ਦਲਾਲ ਵੀ ਮਿਲਿਆ ਸੀ, ਪੁੱਛਦਾ ਸੀ ਕੀ ਰਾਇ ਬਣਾਈ ਐ? ਫੇਰ ਤੂੰ ਕੀ ਕਿਹਾ? ਮੈਂ ਕੀ ਕਹਿਣਾ ਸੀ, ਹੁਣ ਤਾਂ ਜਦੋਂ ਇਹ ਮਰੇਗੀ ਫੇਰ ਹੀ ਕੁਝ ਹੋਵੇਗਾ, ਨਹੀਂ ਤਾਂ ਬੱਸ। ਉਹ ਤਾਂ ਹੈ ਯਾਰ, ਪਰ ਕਰੀਏ ਵੀ ਤਾਂ ਹੁਣ ਕੀ ਕਰੀਏ? ਪਤਾ ਨਹੀਂ ਕਦੋਂ ਪਿੱਛਾ ਛੱਡੇਗੀ। ਸਰਜੀਤ ਕੌਰ ਬਾਹਰ ਖੜ੍ਹੀ ਸਭ ਕੁਝ ਸੁਣ ਰਹੀ ਸੀ। ਉਸਨੂੰ ਆਪਣੇ ਪੁੱਤਰਾਂ ਦੇ ਅਸਲੀ ਚਿਹਰੇ ਦਿਖ ਗਏ ਸਨ। ਅਗਲੀ ਹੀ ਸਵੇਰ ਉਹ ਘਰੋਂ ਗੁਰਦੁਆਰਾ ਸਾਹਿਬ ਦਾ ਕਹਿ ਕੇ ਗਈ ਤੇ ਵਾਪਸ ਨਾ ਆਈ। ਇਸ ਗੱਲ ਨੂੰ ਹੁਣ ਤਿੰਨ ਮਹੀਨੇ ਹੋ ਚੁੱਕੇ ਸਨ ਤੇ ਸਰਜੀਤ ਕੌਰ ਬਾਰੇ ਕੁਝ ਵੀ ਪਤਾ ਨਹੀਂ ਚੱਲਿਆ ਸੀ। ਮੁੰਡਿਆਂ ਨੇ ਵਕੀਲ ਨਾਲ ਗੱਲ ਕੀਤੀ। ਵਕੀਲ ਸਾਹਿਬ, ਮਾਤਾ ਜੀ ਦਾ ਤਾਂ ਕੁਝ ਪਤਾ ਨਹੀਂ ਚੱਲ ਰਿਹਾ, ਉਹਨਾਂ ਦੇ ਨਾਂ ਜੋ ਪ੍ਰਾਪਰਟੀ ਹੈ ਉਸਦਾ ਕੀ ਹੋਵੇਗਾ? ਦੇਖੋ ਸਰਦਾਰ ਜੀ, ਜੇਕਰ ਵਸੀਅਤ ਹੈ ਤਾਂ ਕੋਈ ਚੱਕਰ ਹੈ ਹੀ ਨਹੀਂ। ਨਹੀਂ ਨਹੀਂ ਤਾਂ ਆਪਾਂ ਨੂੰ ਵੀ ਨਵੀਂ ਵਸੀਅਤ ਬਣਾਉਣੀ ਪਵੇਗੀ। ਵਕੀਲ ਸਾਹਿਬ, ਜਦੋਂ ਮਾਤਾ ਹੈ ਹੀ ਨਹੀਂ ਤਾਂ ਵਸੀਅਤ ਕਿਵੇਂ ਬਣੇਗੀ? ਮੈਨੂੰ ਦੱਸੋ, ਤੁਹਾਡੀ ਮਾਤਾ ਦਸਤਖ਼ਤ ਕਰਨੇ ਜਾਣਦੀ ਐ? ਨਹੀਂ ਜੀ, ਉਹ ਤਾਂ ਅੰਗੂਠਾ ਹੀ ਲਗਾਉਂਦੀ ਸੀ। ਬੱਸ ਫਿਰ ਬਣ ਗਈ ਗੱਲ, ਆਪਾਂ ਪੁਰਾਣੀਆਂ ਤਰੀਕਾਂ ਵਿੱਚ ਜਾਅਲੀ ਵਸੀਅਤ ਬਣਾ ਲੈਂਦੇ ਆਂ। ਠੀਕ ਆ ਜੀ ਠੀਕ, ਪਰ ਖਰਚ ਕੁਝ ਜ਼ਿਆਦਾ ਹੋਵੇਗਾ। ਤੁਸੀਂ ਖਰਚੇ ਦੀ ਫਿਕਰ ਨਾ ਕਰੋ। ਫੇਰ ਤੁਸੀਂ ਜੇਕਰ ਘਰੇ ਕੋਈ ਅੰਗੂਠੇ ਦੇ ਨਿਸ਼ਾਨ ਵਾਲਾ ਕਾਗਜ਼ ਹੈ ਤਾਂ ਮੈਨੂੰ ਲਿਆ ਕੇ ਦੇ ਦਿਓ ਨਕਲ। ਮੈਂ ਆਪੇ ਕਰਵਾ ਲਵਾਂਗਾ। ਜੇਕਰ ਜਾਣਾ ਮਰਨਾ ਹੀ ਸੀ ਤਾਂ ਘੱਟੋ-ਘੱਟ ਵਸੀਅਤ ਤਾਂ ਕਰ ਜਾਂਦੀ। ਛੋਟੇ ਮੁੰਡੇ ਦੀ ਵਹੁਟੀ ਬੋਲੀ। ਜੇਕਰ ਜਾਂਦੀ ਤਾਂ ਆਪਾਂ ਨੂੰ ਦੁਖੀ ਕਿਵੇਂ ਕਰਦੀ? ਵੱਡੀ ਨੇ ਜਵਾਬ ਦਿੱਤਾ। ਉਹ ਅਜੇ ਜਾਅਲੀ ਵਸੀਅਤ ਬਣਾਉਣ ਦੀਆਂ ਸਲਾਹਾਂ ਹੀ ਕਰ ਰਹੇ ਸਨ ਕਿ ਚਾਰ ਮਹੀਨਿਆਂ ਬਾਅਦ ਇੱਕ ਦਿਨ ਅਚਾਨਕ ਸਰਜੀਤ ਕੌਰ ਵਾਪਸ ਘਰ ਆ ਜਾਂਦੀ ਹੈ। ਮਾਤਾ ਨੂੰ ਘਰ ਦੇ ਬੂਹੇ ਉੱਤੇ ਵੇਖ ਮੁੰਡੇ ਤੇ ਨੌਹਾਂ ਦੇ ਚਿਹਰਿਆਂ ਉੱਤੇ ਰੌਣਕਾਂ ਉੱਡ ਜਾਂਦੀਆਂ ਹਨ। ਮਾਤਾ ਜੀ, ਸਤਿ ਸ੍ਰੀ ਅਕਾਲ ਜੀ, ਤੁਸੀਂ ਅਚਾਨਕ ਬਿਨਾਂ ਦੱਸੇ ਕਿੱਥੇ ਚਲੇ ਗਏ ਸੀ? ਵੱਡਾ ਮੁੰਡਾ ਬੋਲਿਆ। ਅਸੀਂ ਤੁਹਾਨੂੰ ਲੱਭ-ਲੱਭ ਥੱਕ ਗਏ, ਤੁਹਾਡਾ ਕਿਸੇ ਤੋਂ ਕੁਝ ਵੀ ਪਤਾ ਨਹੀਂ ਚੱਲਿਆ। ਕੋਈ ਇੰਜ ਵੀ ਕਰਦਾ? ਤੁਹਾਨੂੰ ਸਾਡਾ ਜ਼ਰਾ ਵੀ ਖਿਆਲ ਨਾ ਆਇਆ ਕਿ ਅਸੀਂ ਕਿੰਨੇ ਪਰੇਸ਼ਾਨ ਹੋਵਾਂਗੇ। ਛੋਟਾ ਮੁੰਡਾ ਬੋਲਿਆ। ਪੁੱਤਰ, ਇਸੇ ਕਰਕੇ ਤਾਂ ਮੈਂ ਵਾਪਸ ਆਈ ਆਂ ਕਿ ਮੇਰੇ ਬੱਚੇ ਪਰੇਸ਼ਾਨ ਹੋ ਰਹੇ ਹੋਣਗੇ। ਨਾਲੇ ਮੈਂ ਤੁਹਾਡੇ ਨਾਲ ਇੱਕ ਜ਼ਰੂਰੀ ਗੱਲ ਕਰਨੀ ਸੀ। ਹਾਂ ਮਾਤਾ ਜੀ, ਦੱਸੋ ਕੀ ਗੱਲ ਐ? ਉਹ ਪੁੱਤਰ ਜੀ, ਗੱਲ ਇਹ ਕਿ ਬੰਦੇ ਦਾ ਕੁਝ ਵੀ ਭਰੋਸਾ ਨਹੀਂ ਐ।
ਅੱਜ ਹੈ ਕੱਲ੍ਹ ਨਹੀਂ, ਮਗਰੋਂ ਦੂਜੇ ਐਵੇਂ ਖੱਜਲ ਖੁਆਰ ਹੁੰਦੇ ਹਨ। ਇਸ ਲਈ ਮੈਂ ਵਸੀਅਤ ਦੀ ਗੱਲ ਕਰਨੀ ਸੀ। ਵਸੀਅਤ ਦਾ ਨਾਂ ਸੁਣਦੇ ਹੀ ਉਹਨਾਂ ਦੇ ਚਿਹਰਿਆਂ ਦੀ ਚਮਕ ਦੇਖਣ ਯੋਗ ਸੀ। ਚਲੋ, ਜਿਵੇਂ ਤੁਹਾਨੂੰ ਠੀਕ ਲੱਗਦਾ ਕਰ ਲਵੋ, ਤੁਸੀਂ ਵੱਡੇ ਓ, ਸਿਆਣੇ ਓ, ਅਸੀਂ ਕੀ ਕਹਿਣਾ। ਸਾਰੇ ਇਕੱਠੇ ਹੀ ਬੋਲੇ, ਬਿਲਕੁਲ, ਬਿਲਕੁਲ। ਮੇਰੇ ਬੱਚਿਓ, ਮੈਨੂੰ ਤੁਹਾਡੇ ਕੋਲੋਂ ਇਹੀ ਉਮੀਦ ਸੀ, ਤੁਸੀਂ ਮੇਰੇ ਫੈਸਲੇ ਦੇ ਵਿਰੁੱਧ ਨਹੀਂ ਜਾਵੋਗੇ। ਮੈਂ ਵਸੀਅਤ ਕਰਵਾ ਲਈ ਹੈ। ਸਰਜੀਤ ਕੌਰ ਵਸੀਅਤ ਦੀ ਇੱਕ ਕਾਪੀ ਕੱਢ ਕੇ ਆਪਣੇ ਵੱਡੇ ਮੁੰਡੇ ਦੇ ਹੱਥ ਫੜਾ ਦਿੰਦੀ ਹੈ। ਵਸੀਅਤ ਪੜ੍ਹਨ ਤੋਂ ਬਾਅਦ ਉਹ ਚੀਕ ਪੈਂਦਾ, ਤੂੰ ਇਹ ਕੀ ਕੀਤਾ ਹੈ ਮਾਤਾ? ਸਾਡੇ ਘਰ ਨੂੰ ਹੀ ਬਿਰਧ ਆਸ਼ਰਮ ਬਣਾ ਦਿੱਤਾ ਤੇ ਚਲਾਉਣ ਲਈ ਆਪਣੇ ਸਾਰੇ ਪੈਸੇ ਵੀ ਨਾਂ ਕਰ ਦਿੱਤੇ। ਤੂੰ ਤੂੰ ਇਹ ਚੰਗਾ ਨਹੀਂ ਕੀਤਾ। ਸਾਨੂੰ ਸਾਨੂੰ ਮਜਬੂਰਨ ਕੋਰਟ ਦਾ ਦਰਵਾਜ਼ਾ ਖੜਕਾਉਣਾ ਪੈਣਾ। ਪੁੱਤਰ ਜੀ, ਉਹ ਵੀ ਕਰਕੇ ਦੇਖ ਲਵੋ। ਇਹ ਸਾਰਾ ਕੁਝ ਮੈਂ ਆਪਣੀ ਮਿਹਨਤ ਨਾਲ ਤੇ ਆਪਣਾ ਢਿੱਡ ਵੱਢ ਕੇ ਬਣਾਇਆ, ਤੁਹਾਡੇ ਪਿਓ-ਦਾਦੇ ਦੀ ਜਾਇਦਾਦ ਨਹੀਂ ਹੈ। ਜਾਓ ਜਿੱਥੇ ਜਾਣਾ। ਮਿੰਟਾਂ ਵਿੱਚ ਹੀ ਮੁੰਡਾ ਨਰਮ ਪੈ ਗਿਆ। ਮਾਤਾ ਜੀ, ਤੁਸੀਂ ਦੱਸੋ, ਅਸੀਂ ਆਪਣੇ ਪਰਿਵਾਰ ਲੈ ਕੇ ਕਿੱਥੇ ਜਾਵਾਂਗੇ? ਇਹ ਸਭ ਬਾਰੇ ਮੈਨੂੰ ਕੁਝ ਨਹੀਂ ਪਤਾ। ਮੈਂ ਤੁਹਾਨੂੰ ਇੱਕ ਹਫ਼ਤਾ ਦਿੰਦੀ ਆਂ, ਮੇਰਾ ਘਰ ਖਾਲੀ ਕਰ ਦਿਓ, ਨਹੀਂ ਤਾਂ ਮੈਨੂੰ ਮਜਬੂਰਨ ਪੁਲਿਸ ਬੁਲਾਉਣੀ ਪਵੇਗੀ। ਹਫ਼ਤੇ ਤੱਕ ਮੇਰੇ ਅਸਲੀ ਰਿਸ਼ਤੇਦਾਰ, ਮੇਰੇ ਹੀ ਵਰਗੇ ਮੇਰੇ ਭੈਣ-ਭਰਾ ਇੱਥੇ ਰਹਿਣ ਲਈ ਆ ਰਹੇ ਹਨ। ਸਤਿ ਸ੍ਰੀ ਅਕਾਲ, ਹੁਣ ਮੈਂ ਚੱਲਦੀ ਆਂ। ਆਖ ਸਰਜੀਤ ਕੌਰ ਵਸੀਅਤ ਦੀ ਇੱਕ ਕਾਪੀ ਫੜਾ ਉੱਥੋਂ ਚਲੀ ਗਈ। ਜੇ ਤੁਹਾਨੂੰ ਸਾਡੀ ਕਹਾਣੀ ਚੰਗੀ ਲੱਗੀ ਤਾਂ ਸਾਡੇ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ। ਧੰਨਵਾਦ।